we <laughs> ਮੇਰਾ ਨਾਮ ਸਰਦਾਰ ਕੁਲਜੀਤ ਸਿੰਘ ਵਰਕ ਪਿੰਡ ਲੋਹਾਰ ਨਜਰਾ ਜੀ ਐਮੀ ਵਰਕ ਨਾਲ ਕੀ ਤੁਹਾਡਾ ਰਿਸ਼ਤੇ ਜੀ ਸਾਡੇ ਵਰਕ ਨੂੰ ਮੇਰੇ ਬਡੇ ਨੇ ਛੋਤੇ ਜੀ ਛੋਟਾ ਬੇਟਾ ਹੈ ਮੇਰਾ ਜੀ ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣ ਹਰ ਗਾਇਕ ਹੈ ਜੀ ਸਾਰੀ ਦੁਨੀਆ ਜਾਉਂਦੀ ਹੈ ਜੀ ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਇਹ ਸੱਭਸੰਮਤੀ ਕਿਵੇਂ ਮਤਲਬ ਹੋਈ ਤੁਹਾਡੇ ਕੋਲ ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ ਜੀ ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ। ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਵਾਂਗਾ। ਸਰਕਾਰ ਦੇ ਨਾਲ ਰਲ ਕੇ ਜੋ ਮੌਕੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਪਰੋਵਾਰ ਸਰਕਾਰ ਦੇਵੇਗੀ ਉਹ ਕਰਾਂਗੇ। ਜੇ ਕਿਤੇ ਕੋਈ ਘਾਟਵਾਦ ਹੁੰਦੀ ਹੈ ਮੰਨ ਲਓ ਵੀ ਕਿਸੇ ਗ੍ਰਾਂਟ ਗ੍ਰਾਊਂਡ ਦੀ ਗ੍ਰਾਂਟ ਦਿੱਤੀ ਗ੍ਰਾਊਂਡ ਉਸ ਗ੍ਰਾਂਟ ਦੇ ਨਾਲ ਪੂਰਾ ਨਹੀਂ ਹੁੰਦਾ ਜੋ ਵੀ ਉਸ ਦੇ ਵਿੱਚ ਘਾਟਵਾਦ ਹੋਵੇਗੀ ਉਹ ਮੈਂ ਆਪਣੀ ਜੇਬ ਤੋਂ ਪੂਰਾ ਕਰਾਂਗਾ ਜੀ ਔਰ ਇਸ ਪਿੰਡ ਦੇ ਇਕੱਠਾ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨੂੰ 1 ਲੱਖ ਰੁਪਇਆ ਗੁਰੂ ਦੀ ਗੋਲਕਿਚ ਮੈਂ ਆਪਣੀ ਪਰਸਨਲ ਕਮਾਈ ਤੋਂ ਪਾਵਾਂ ਤੁਹਾਡੇ بیٹے ਨਾਲ ਇਹਦੀ ਗੱਲ ਹੈ ਕਿ ਉਹਨੇ بیٹے ਨਾਲ ਤੇ ਬਾਅਦ ਜਦੋਂ ਪਿੰਡ ਨੇ ਸਰੋਪਾ ਪਾ ਕੇ ਮੈਨੂੰ ਅੱਗੇ ਕਰਤਾ ਫਿਰ ਮੈਂ ਉਹਨੂੰ ਕਿਹਾ ਭਾਈ ਆ ਸੇਵਾ ਮਿਲੀ ਉਹ ਕਹਿੰਦੇ ਜੀ ਜਿਸਦਕੇ ਤਣਦੇਈ ਨਾਲ ਨੰਭਾਵਾਂ ਪਿੰਡ ਵਾਸੀਆਂ ਨੂੰ ਜਿਹੜਾ ਹੈ ਬੜੀ ਜਵਾਬ ਦਿਉਣਾ ਹੈ। ਬਸ ਪਿੰਡਵਾ ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਣਾ ਜੋ ਇਹਨਾਂ ਨੇ ਮੈਨੂੰ ਇਹ ਸੇਵਾ ਦੇ ਲਾਇਕ ਸਮਝਿਆ ਤਾਂ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ। ਏਸੀ ਗੱਲ ਦਾ ਮੈਂ ਧੰਨਵਾਦ ਕਰਾਂਗਾ ਪਿੰਡ ਦਾ। ਵੀ ਮੈਨੂੰ ਇਹਨਾਂ ਨੇ ਜੇ ਲਾਇਕ ਸਮਝਿਆ ਤਾਂ ਮੈਨੂੰ ਸੇਵਾ ਹੀ ਮਿਲੀ ਏ। ਐਮਐਲਏ ਨਾਬਾ ਵੱਲੋਂ, ਬੀਡੀਪੀਓ ਨਾਬਾ ਵੱਲੋਂ ਮੈਨੂੰ ਇਹੀ ਵਿਸ਼ਵਾਸ ਦਿੱਤਾ ਗਿਆ ਵੀ ਅਸੀਂ ਤੇਰੇ ਨਾਲ ਮਿਲ ਕੇ ਚੱਲਾਂਗੇ। ਜੋ ਪਿੰਡ ਦੀਆਂ ਘਾਟਾਂ ਹੋਣਗੀਆਂ ਉਹ ਪੂਰੀਆਂ ਕਰਾਂ। ਮੁੱਖ ਮੰਤਰੀ ਜੀ ਦਾ ਪ੍ਰੋਮ ਦੇ ਅਪੀਲ ਤੋਂ। ਭਗਵੰਤ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਪਿੰਡ ਦਾ ਖਾਸ ਧਿਆਨ ਰੱਖਿਆ ਜਾਵੇ। ਜਿਹੜੇ ਛੋਟੇ-ਛੋਟੇ ਕੰਮ ਨੇ ਉਹ ਪੈਲ ਦੇ ਅਧਾਰ ਤੇ ਕਰਾਏ ਜਾਣ। ਇਹਨਾਂ ਗਿਰਕਦੇ ਸਾਧਨ ਨੇ ਜਿਹੜੇ ਕੰਪਨੀ ਰੱਖਨੇ। ہاں ਜੀ ਕੰਪਨੀ ਦਾ ਪ੍ਰਬੰਧ ਤੁਹਾਨੂੰ ਜਨਾ ਅਡਿਟਰ ਮਾਨਵੀ ਕੀਤਾ। ਤੁਸੀਂ ਤੁਸੀਂ ਇਹਨੂੰ ਕਿਵੇਂ ਪ੍ਰਵਾਸਿਤ ਕਰੋਗੇ? ਸਭ ਤੋਂ ਪਹਿਲਾਂ ਤਾਂ ਰਹਿਗੁਰਜੀ ਦਾ ਖਾਲਸਾ ਰਹਿਗੁਰਜੀ ਕੀ ਫਤੇ ਜੀ। ਤੁਹਾਡਾ ਬਹੁਤ-ਬਹੁਤ ਧੰਨਵਾਦ। ਤੇ ਹਾਂਜੀ ਗ੍ਰਾਮ ਪੰਚਾਇਤ ਲੋਹਾਰ ਮਾਜਰਾ ਦੇ ਜਿਹੜੇ ਐ ਪ੍ਰਸਿੱਧ ਗਾਇਕ ਹੈ ਜੀ ਹੌਣ ਹਾਰ ਐਮੀ ਗਿਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਸਰਦਾਰ ਕੁਲਜੀਤ ਸਿੰਘ ਜੀ ਹਾਂਜੀ ਬਹੁਤ ਖੁਸ਼ੀ ਆ ਜੀ ਤੇ ਮੁਬਾਰਕਬਾਦ ਵੀ ਜਿੰਨੀ ਆ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਬਿਲਕੁਲ ਕਰਨਗੇ ਜੀ ਬਹੁਤ ਇਮਾਨਦਾਰ ਪਰਿਵਾਰ ਹੈ ਜੀ ਇਹ ਪਿੰਡ ਦੀਆਂ ਜਿਹੜੀਆਂ ਵਿਕਾਸ ਹੈ ਉਹਨਾਂ ਬੁਲੰਦੀਆਂ ਤੇ ਲੈ ਕੇ ਜਾਣ ਤੁਹਾਡੇ ਵੱਲ ਪੂਰਾ ਸਹਿਯੋਗ ਹੋਊਗਾ ਪੂਰਾ ਸਹਿਯੋਗ ਦੇਵਾਂਗੇ ਜੀ ਇਹ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਮੈਂ ਤੇ ਮੇਰੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਢਿੱਲੋਂ ਜੋ ਕਿ ਏਡੀਸੀ ਆਰਡੀ ਮੁਖਸਰ ਸਾਹਿਬ ਲੱਗੇ ਹੋਏ ਨੇ ਅਸੀਂ ਅਪੀਲ ਕੀਤੀ ਸੀ ਚੋਣਾ ਦੇ ਸ਼ੁਰੂ ਸ਼ੁਰੂ ਦੇ ਵਿੱਚ ਵੀ ਅਸੀਂ ਆਪਣੇ ਪਿੰਡ ਦੀ ਜੇਕਰ ਸਰਪ ਸੰਮਤੀ ਹੁੰਦੀ ਹੈ ਤਾਂ 5 ਲੱਖ ਦੀ ਗ੍ਰਾਂਟ ਦੇ ਮੰਗੇ ਆਪਦੇ ਅ ਐ ਗ੍ਰਾਂਟ ਤਾਂ ਸਰਕਾਰ ਵੱਲੋਂ ਆਉਗੀ ਤੇ ਆਪਦੇ 5 ਲੱਖ ਅਲੱਗ ਆਪਦੀ ਕਿਰਤ ਵਿੱਚੋਂ ਦੇਵਾਂਗੇ ਜੀ ਠੀਕ ਹੈ ਤੇ ਉਹਦਾ ਪ੍ਰਭਾਵ ਇੰਨਾ ਗਿਆ ਸਮੁੱਚੇ ਪੰਜਾਬ ਵਿੱਚ ਤਾਂ ਜਿਹੜਾ ਨਾਬਾ ਬਲਾਕ ਹੈ ਜੀ ਉਹ ਉਹ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ ਤੇ ਇੱਥੇ 30 ਦੇ ਕਰੀਬ ਸਰਬਸੰਤੀਆਂ ਹੋ ਗਈਆਂ ਜੀ ਉਹ ਅਪੀਲ ਕਰਨ ਦੇ ਨਾਲ